ਅਸੀਂ ਇੱਕ ਸ਼ੌਂਕ ਦੇ ਤੌਰ 'ਤੇ ਪਾਲਦੇ ਹਾਂ, ਨਾ ਕਿ ਇਹਨਾਂ ਨੂੰ ਪੈਸੇ ਦੇ ਤੌਰ 'ਤੇ ਪਾਲਦੇ ਹਾਂ।
ਜੀ।
ਇਸ ਕਰਕੇ ਆਪਾਂ ਇਹਨਾਂ ਦੀ ਏਜ ਹੈਗੀ ਆ 50 ਦਿਨ ਦੀ ਹੈ ਸਰ।
ਇਹਨਾਂ ਦੀ ਏਜ ਕਿੰਨੀ ਹੋ ਗਈ ਮੈਡਮ? 50 ਦਿਨ।
ਬਹੁਤ ਜ਼ਿਆਦਾ ਡਿਫਰੈਂਸ ਹੈ ਜੀ। ਟੋਏ ਪੋਮ ਜਿਹੜਾ ਬਹੁਤ ਛੋਟਾ ਰਹਿੰਦਾ ਅਤੇ ਕਲਚਰ ਪੋਮ ਥੋੜ੍ਹਾ ਵੱਡਾ ਹੋ ਜਾਂਦਾ, ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ।
ਹਾਂਜੀ।
ਉਹ ਇਹ ਕਲਚਰ ਪੋਮ ਹੈ ਜੀ।
ਇਹ ਕਿਹੜਾ ਪੋਮ ਹੈ ਜੀ? ਇਹ ਕਲਚਰ ਪੋਮ ਹੈ।
ਵਧੀਆ।
ਬੱਚਿਆਂ ਨੂੰ ਵੀ ਕਰੇਜ ਹੈਗਾ ਕਿ ਆਪਣੇ ਤੱਕ ਹੀ ਇਹ ਕੰਮ ਜੀ?
ਨਹੀਂ, ਬੱਚਿਆਂ ਨੂੰ ਨਹੀਂ ਇੰਨਾ ਹੈਗਾ ਕਿਉਂਕਿ ਬੱਚੇ ਆਪਣੀ ਡਿਊਟੀਆਂ 'ਚ ਹੀ ਬਿਜੀ ਨੇ।
ਅੱਛਾ, ਬੱਚੇ ਜੌਬ ਕਰਦੇ ਬੱਚੇ ਜੀ?
ਅਸੀਂ ਦੋਨੋਂ ਹੀ ਆ। ਹਾਂਜੀ, ਦੋਨੋਂ, ਬੇਟੀ ਮੈਰਿਡ ਆ ਅਤੇ ਬੇਟਾ ਜੋਬ ਕਰਦਾ ਆ।
ਹਾਂਜੀ, ਇੱਧਰ ਨਾ ਬਹੁਤ ਪਿਆਰੀ ਜੀ ਬਰੀਡ ਆ, ਮੈਂ ਤੁਹਾਨੂੰ ਦਿਖਾਨਾ। ਆਹ ਦੇਖੋ, ਬਿਲਕੁਲ ਰੂਮ ਵਰਗਾ ਡੌਗ ਦੇਖੋ ਪਹਿਲਾਂ ਤੁਸੀਂ, ਫਿਰ ਮੈਂ ਤੁਹਾਨੂੰ ਬੱਚੇ ਵੀ ਦਿਖਾਨਾ। ਬਹੁਤ ਹੀ ਪਿਆਰਾ ਜਿਹਾ ਦੇਖੋ, ਇੱਧਰ ਦੇਖੋ, ਦਿਖਾ ਵੀ ਚੰਗੀ ਤਰ੍ਹਾਂ ਦਿਖਾ ਦਾ ਲੈ।
ਸਨ ਟਾਈਸਨ।
ਹੈਲੋ, ਆਹ ਦੇਖੋ, ਬਹੁਤ ਹੀ ਪਿਆਰੀ ਬਰੀਡ ਹੈ। ਆਹ ਦੇਖੋ ਕਿੰਨਾ ਫਲਫੀ ਆ ਪੂਰਾ ਐ ਬਿਲਕੁਲ ਰੂਮ ਦੀ ਤਰ੍ਹਾਂ। ਦੇਖੋ, ਇਹਨੂੰ ਕਰਿਓ ਸਟੈਂਡ। ਆਹ ਦੇਖੋ, ਬਹੁਤ ਹੀ ਪਿਆਰਾ ਜਿਹਾ। ਤੇ ਮੈਂ ਤੁਹਾਨੂੰ ਬੱਚੇ ਵੀ ਦਿਖਾਉਣਾ ਨਾਲ ਨਾਲ, ਇਦਾਂ ਦੇ ਬੱਚੇ ਇਹਨਾਂ ਕੋਲ ਹੈਗੇ ਆ। ਕਿੱਥੋਂ ਆਏ ਨੇ, ਆਪਾਂ ਸਾਰੀ ਜਾਣਕਾਰੀ ਪੂਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦਿੰਦੇ ਹਾਂ। ਹਾਂਜੀ, ਹੈਲੋ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਬਹੁਤ ਵਧੀਆ।
ਕਿੱਥੋਂ ਆਏ ਜੀ ਆਪਾਂ?
ਲੁਧਿਆਣੇ ਤੋਂ।
ਲੁਧਿਆਣਾ, ਖਾਸ ਲੁਧਿਆਣਾ ਜੀ।
ਹਾਂਜੀ, ਖਾਸ ਲੁਧਿਆਣਾ।
ਤੇ ਇਹ ਜਿਹੜੇ ਪੱਪੀਜ਼ ਆਪਣੇ ਘਰ ਦੇ ਹੈਗੇ?
ਹਾਂਜੀ, ਘਰ ਦੇ ਹੈ।
ਇਹ ਆਪਣਾ ਕਿਹੜਾ ਕੈਨਲ ਆ ਜੀ?
ਆਪਣਾ ਸਪੈਸ਼ਲ ਕੈਨਲ ਨਹੀਂ ਹੈ, ਅਸੀਂ ਸ਼ੌਂਕ ਨਾਲ ਰੱਖੇ ਹੋਏ ਆ ਸਰ।
ਮਤਲਬ ਹੋਮ ਬਰੀਡ ਹੈ।
ਹੋਮ ਬਰੀਡ ਹੈ ਜੀ।
ਕਿੰਨੇ ਡੌਗ ਰੱਖੇ ਆਪਾਂ ਨੇ?
ਆਪਣੇ ਕੋਲ ਟੋਆਈ ਪੋਮ ਵੀ ਹੈਗੇ ਆ, ਕਲਚਰ ਪੋਮ ਵੀ ਹੈਗੇ ਨੇ।
ਜੀ।
ਹਾਂਜੀ, ਆਪਣੀ
ਟੋਏ ਪੌਮ ਤੇ ਕਲਚਰ ਪੌਮ ਦੇ ਵਿੱਚ ਕੀ ਅੰਤਰ ਹੁੰਦਾ ਜੀ?
ਟੋਆਏ ਪੋਮ ਇੱਕ ਅਲੱਗ ਬਰੀਡ ਆ, ਬਹੁਤ ਛੋਟੀ ਰਹਿੰਦੀ ਹੈ ਅਤੇ ਕਲਚਰ ਪੋਮ ਉਹ ਤੋਂ ਥੋੜ੍ਹੀ ਅੱਪ ਹੋ ਜਾਂਦੀ ਹੈ, ਥੋੜ੍ਹੀ ਜ਼ਿਆਦਾ ਫਲਫੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਅਤੇ ਇਹਨਾਂ ਦੋਨਾਂ 'ਚ ਬਹੁਤ ਜ਼ਿਆਦਾ ਅੰਤਰ ਹੈਗਾ ਜੀ।
ਹਾਈਟ ਦਾ ਕਿੰਨਾ ਡਿਫਰੈਂਸ ਹੁੰਦਾ ਜੀ ਇਹਨਾਂ ਦਾ?
ਬਹੁਤ ਜ਼ਿਆਦਾ ਡਿਫਰੈਂਸ ਹੈ ਜੀ। ਟੋਆਏ ਪੋਮ ਜਿਹੜਾ ਬਹੁਤ ਛੋਟਾ ਰਹਿੰਦਾ ਅਤੇ ਕਲਚਰ ਪੋਮ ਥੋੜ੍ਹਾ ਵੱਡਾ ਹੋ ਜਾਂਦਾ, ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ।
ਹਾਂਜੀ।
ਉਹ ਇਹ ਕਲਚਰ ਪੋਮ ਹੈ ਜੀ।
ਇਹ ਕਿਹੜਾ ਪੌਮ ਹੈ ਜੀ? ਇਹ ਕਲਚਰ ਪੌਮ ਹੈ, ਵਧੀਆ ਦੇ ਵਿੱਚ।
ਵਧੀਆ 'ਚ ਕਲਚਰ ਪੋਮ ਹੈ ਜੀ।
ਠੀਕ ਆ ਜੀ।
ਹਾਂਜੀ, ਵਧੀਆ 'ਚ ਕਲਚਰ ਪੋਮ ਹੈ।
ਇਹ ਜਿਹੜਾ ਫਲਫੀ ਜਾਂ ਇਦਾਂ ਇਹਦਾ ਹੇਅਰ ਜਾਂ ਇਹ ਵੀ ਵੱਡੇ ਹੋ ਜਾਂਦੇ ਕਿ ਇੰਨੇ ਕੀ ਹੁੰਦੇ ਆ ਇਹ?
ਨਹੀਂ, ਇੰਨੇ ਹੀ ਰਹਿੰਦੇ ਆ ਜੀ ਇਹਦੇ।
ਇਹਨਾਂ ਦੀ ਕੇਅਰ ਤਾਂ ਬਹੁਤ ਮੁਸ਼ਕਲ ਹੁੰਦੀ ਹੈ ਜੀ।
ਹਾਂਜੀ, ਕਰਨੀ ਪੈਂਦੀ ਹੈ।
ਉਹਦੇ ਵਾਸਤੇ ਕੀ ਕਰਨਾ ਪੈਂਦਾ ਆਪਾਂ ਨੂੰ ਐਦਾਂ ਰੱਖਣ ਵਾਸਤੇ?
ਆਪਾਂ ਦੋ ਟਾਈਮ ਇਹਨਾਂ ਦੇ ਕੰਘੀ ਕਰਨੀ ਪੈਂਦੀ ਹੈ ਜੀ, ਸਵੇਰੇ ਸ਼ਾਮ ਦੋ ਟਾਈਮ ਕੰਘੀ ਕਰਨੀ ਪੈਂਦੀ ਹੈ ਅਤੇ ਪੂਰਾ ਧਿਆਨ ਰੱਖਣਾ ਪੈਂਦਾ ਇਹਨਾਂ ਦਾ, ਖਾਣ ਪੀਣ ਦਾ, ਪਾਣੀ ਦਾ, ਨਹਾਉਣ ਦਾ, ਸਾਫ ਸਫਾਈਏ ਦਾ।
ਸਵੇਰੇ ਸ਼ਾਮ ਜੀ। ਜੀ। ਜਿਹੜਾ ਇਹਦਾ ਡਾਈਟ ਤੁਸੀਂ ਦਿੰਦੇ ਹੋ, ਦੂਜੇ ਡੌਗ ਦੀ ਤਰ੍ਹਾਂ ਹੁੰਦੀ ਹੈ ਕਿ ਅਲੱਗ ਤੋਂ ਹੁੰਦੀ ਹੈ ਇਹਨਾਂ ਦੀ ਡਾਈਟ ਜੀ?
ਨਹੀਂ, ਇਹਨਾਂ ਦੀ ਅਲੱਗ ਤੋਂ ਹੀ ਦੇ ਰਹੇ ਹਾਂ ਸਰ ਅਸੀਂ।
ਅੱਛਾ ਜੀ।
ਹਾਂਜੀ, ਗਰਦਨ ਹੱਡੀ ਵਗੈਰਾ ਉਹ ਸਪੈਸ਼ਲ ਇਹਨਾਂ ਨੂੰ ਦਿੰਦੇ ਹਾਂ ਅਤੇ ਜਾਂ ਵਿੱਚ ਦੀ ਘਰ ਦਾ ਖਾਣਾ ਵੀ ਦੇ ਦਿੰਦੇ ਹਾਂ ਅਸੀਂ, ਰੋਟੀ ਵਗੈਰਾ।
ਹਾਂਜੀ, ਠੀਕ ਹੈ ਜੀ। ਰੋਟੀ ਵਗੈਰਾ ਜੀ।
ਬਹੁਤ ਕਿਤੇ ਜਾਣਾ ਆਉਣਾ ਹੋਵੇ ਤਾਂ ਅਸੀਂ ਇਹਨਾਂ ਨੂੰ ਪੈਡਾਗਿਰੀ ਵੀ ਦੇ ਦਿੰਦੇ ਹਾਂ, ਉਹ ਲਾਸਟ ਆ ਪੈਡਾਗਿਰੀ, ਨਹੀਂ ਤਾਂ ਅਸੀਂ ਘਰ ਦਾ ਹੀ ਸਭ ਕੁਛ।
ਠੀਕ ਹੈ ਜੀ। ਮਤਲਬ ਲਾਸਟ ਹੈ, ਸ਼ਡਿਊਲ ਆਪਣੇ ਬਣਾਇਆ ਹੋਇਆ ਤੁਸੀਂ ਨੇ।
ਹਾਂਜੀ, ਆਪਣਾ ਹੀ ਬਣਾਇਆ ਹੋਇਆ ਜੀ।
ਇਹ ਆਪਣੇ ਕੋਲ ਇਹਦੇ ਬੱਚੇ ਵੀ ਹੁੰਦੇ ਆ ਜੀ।
ਹਾਂਜੀ, ਇਹਨਾਂ ਦੇ ਬੱਚੇ ਹੈਗੇ ਨੇ। ਆਹ ਦੇਖੋ ਕਿੰਨੇ।
ਜੀ, ਆਹ ਦਿਖਾਈਓ ਬੱਚੇ, ਚੱਕ ਲਓ, ਚੱਕਿਓ ਬੇਟਾ।
ਚੱਕ ਲਓ, ਚੱਕ ਲਓ। ਹਾਂ।
ਹਾਂ, ਦੇਖੋ।
ਅੱਛਾ, ਬੱਚੇ ਇਹ ਇਹਨਾਂ ਦੀ ਬੱਚੇ ਇਹ?
ਇਹ ਹਾਂਜੀ, ਇਹ ਫਾਦਰ ਹੈ ਇਹਨਾਂ ਦਾ।
ਠੀਕ ਹੈ ਜੀ। ਮਦਰ ਤੁਹਾਡੇ ਕੋਲੇ?
ਤੇ ਮਦਰ ਇਹਨਾਂ ਦੇ ਘਰ ਆ।
ਉਹ ਲੈ ਕੇ ਨਹੀਂ ਆਈ ਜੀ?
ਉਹ ਲੈ ਕੇ ਨਹੀਂ ਆਏ ਕਿਉਂਕਿ ਗੱਡੀ 'ਚ ਜਗ੍ਹਾ ਘੱਟ ਸੀਗੀ, ਇਸ ਕਰਕੇ।
ਠੀਕ ਹੈ, ਠੀਕ ਹੈ।
ਇਹ ਬੱਚੇ ਬਹੁਤ ਸੋਹਣੇ ਨੇ।
ਹਾਂਜੀ ਹਾਂ, ਉਹ ਤਾਂ ਉਹਦੀ ਦੇਖ ਰਿਹਾ, ਦੇਖੋ ਗੋਲੂ ਮੋਲੂ ਜੀ ਹੈ ਨਾ, ਦੇਖੀ ਪੂਰੇ।
ਦੇਖੋ, ਬਹੁਤ ਪਿਆਰੇ ਨੇ। ਹਾਂਜੀ ਹਾਂਜੀ, ਬਾਕੀ ਆਪਣੀ ਕੇਅਰ ਤੇ ਵੀ ਹੈ ਸਰ।
ਹਾਂਜੀ।
ਅਸੀਂ ਇਹਨਾਂ ਦਾ ਕੇਅਰ ਬਹੁਤ ਹੀ ਮਤਲਬ ਕਿ ਆਪਣੇ ਬੱਚਿਆਂ ਵਾਂਗੂ ਕਰਦੇ ਆ।
ਮਤਲਬ ਉਹ ਨਹੀਂ ਸੇਲ ਵਾਲਿਆਂ ਦੀ ਤਰ੍ਹਾਂ ਵੀ ਇਦਾਂ ਵੀ ਸੇਲ
ਨਹੀਂ ਨਹੀਂ, ਅਸੀਂ ਇੱਕ ਸ਼ੌਂਕ ਦੇ ਤੌਰ ਤੇ ਪਾਲਦੇ ਆ, ਨਾ ਕਿ ਇਹਨਾਂ ਨੂੰ ਪੈਸੇ ਦੇ ਤੌਰ ਤੇ ਪਾਲਦੇ ਆ।
ਜੀ।
ਇਸ ਕਰਕੇ ਆਪਾਂ ਇਹਨਾਂ ਦੀ ਏਜ ਹੈਗੀ ਆ 50 ਦਿਨ ਦੀ ਹੈ ਸਰ।
ਇਹਨਾਂ ਦੀ ਏਜ ਕਿੰਨੀ ਹੋ ਗਈ ਮੈਡਮ? 50 ਦਿਨ ਦੇ ਹੋ ਗਏ।
ਹਾਂਜੀ।
ਇਹਨਾਂ ਦਾ ਜਿਹੜਾ ਵੈਕਸੀਨ ਵਗੈਰਾ ਹੋ ਗਈ?
ਹਾਂਜੀ, ਇੱਕ ਇੱਕ ਹੋ ਗਈ ਆ।
ਠੀਕ ਹੈ।
ਹਾਂਜੀ।
ਇਹਨਾਂ ਦੇ ਵਿੱਚ ਮੇਲ ਫੀਮੇਲ ਕੀ ਨੇ?
ਮੇਲ, ਇਹ ਮੇਲ ਹੈ ਜੀ, ਆ ਦੋ ਫੀਮੇਲ ਨੇ।
ਉਹ ਦੋ ਫੀਮੇਲਾਂ ਨੇ।
ਹਾਂਜੀ।
ਉਹ ਰੰਗ ਅਲੱਗ ਦਾ ਉਹਨਾਂ ਦਾ?
ਹਾਂਜੀ, ਉਹਨਾਂ ਦਾ ਅਲੱਗ ਰੰਗ ਆ ਕਿਉਂਕਿ ਉਹਨਾਂ ਦਾ ਥੋੜਾ ਜਿਹਾ ਜ਼ਿਆਦਾ ਫਾਦਰ ਤੇ ਚਲਿਆ ਗਿਆ ਨਾ।
ਠੀਕ ਹੈ ਜੀ। ਉਹ ਲਾਈਟ ਕਲਰ ਦਾ ਹੈ।
ਇਹਦਾ ਮਦਰ। ਹਾਂਜੀ, ਇਹ ਮਦਰ ਤੇ ਜ਼ਿਆਦਾ ਚਲਿਆ ਗਿਆ।
ਅੱਛਾ, ਮਦਰ ਦਾ ਕਲਰ ਇਦਾਂ ਦਾ ਕਿ ਥੋੜਾ ਡਾਰਕ ਹੈ ਜੀ?
ਇਹ ਇਸ ਤਰ੍ਹਾਂ ਦਾ ਹੀ ਹੈ ਜੀ, ਇਹਨੇ ਲਾਈਟ ਹੋ ਜਾਣਾ ਆ ਹੋਰ।
ਅੱਛਾ, ਲਾਈਟ ਹੋ ਜਾਣਾ।
ਹਾਂਜੀ, ਜਦੋਂ ਵੱਡਾ ਹੋਏਗਾ ਨਾ, ਇਹਨੇ ਲਾਈਟ ਹੋ ਜਾਣਾ ਆ।
ਇਹਨੇ ਚੇਂਜ ਹੋਣਾ ਕਲਰ ਨੇ, ਇਦਾਂ ਦਾ ਤਾਂ ਨਹੀਂ ਰਹਿੰਦਾ ਜੀ?
ਹਾਂਜੀ, ਨਹੀਂ, ਇਦਾਂ ਦਾ ਨਹੀਂ ਰਹਿੰਦਾ ਜੀ, ਬਹੁਤ ਸੋਹਣਾ ਕਲਰ ਬਣ ਜਾਣਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸਰ।
ਤੇ ਇਹਨਾਂ ਦੀ ਕਿੰਨੀ ਕੁ ਪ੍ਰਾਈਸ ਹੈ ਜੀ?
ਇਹ ਹੈਗਾ ਜੀ, ਮੇਲ ਹੈਗਾ ਆਪਣਾ 18,000 ਦਾ।
ਠੀਕ ਹੈ ਜੀ।
ਤੇ ਫੀਮੇਲ ਹੈਗੀ ਹੈ 15,000 ਦੀ ਸਰ।
ਫੀਮੇਲ 15,000 ਦੀ। ਉਹ ਇਹ ਕੀ ਚੱਕਰ ਹੈ ਜੀ, ਰੇਟ ਘੱਟ ਆ ਉਹਦਾ ਫੀਮੇਲ ਦਾ?
ਹਾਂਜੀ। ਵੈਸੇ ਫੀਮੇਲ ਲੋਕੀ ਥੋੜਾ ਜਿਹਾ ਉਹ ਕਰ ਜਾਂਦੇ ਆ ਨਾ ਵੀ ਫੀਮੇਲ ਆ, ਉਸ ਕਰਕੇ ਥੋੜਾ ਫਰਕ ਰੱਖਿਆ ਹੋਇਆ।
ਫੀਮੇਲ ਘੱਟ ਲੈਂਦੇ ਆ।
ਹਾਂਜੀ, ਘੱਟ ਲੈਂਦੇ।
ਤੁਹਾਡੇ ਕੋਲ ਕਿੰਨੀਆਂ ਫੀਮੇਲ ਜੀ ਨੇ?
ਸਾਡੇ ਕੋਲ ਹੈਗੀਆਂ ਨੇ ਚਾਰ ਫੀਮੇਲ ਨੇ ਸਰ।
ਚਾਰ ਫੀਮੇਲ ਰੱਖੀਆਂ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਸਾਂਭ ਰੱਖੀਆਂ ਨੇ?
ਹਾਂਜੀ ਹਾਂਜੀ, ਨਹੀਂ, ਮੇਰੇ ਹਸਬੈਂਡ ਜ਼ਿਆਦਾ ਕਰਦੇ ਨੇ, ਉਹ ਅੱਜ ਆਏ ਨਹੀਂ ਹੈਗੇ, ਉਹਨਾਂ ਨੂੰ ਕੋਈ ਕੰਮ ਪੈ ਗਿਆ ਸੀਗਾ।
ਠੀਕ ਹੈ।
ਉਹ ਜ਼ਿਆਦਾ ਕੇਅਰ ਕਰਦੇ ਨੇ, ਉਹ ਬੜੇ ਪਿਆਰ ਨਾਲ ਰੱਖਦੇ ਨੇ ਇਹਨਾਂ ਨੂੰ।
ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ, ਜਿੱਦਾਂ ਹਾਊਸ ਵਾਈਫਸ ਹੁੰਦੀਆਂ ਨੇ ਹਨਾ, ਫੀਮੇਲਸ ਹੁੰਦੀਆਂ ਨੇ, ਉਹ ਬਹੁਤ ਹਲਕਤ ਮੰਨਦੀਆਂ ਨੇ ਇਹਨਾਂ ਤੋਂ ਬਹੁਤ ਜ਼ਿਆਦਾ।
ਹਾਂਜੀ
ਉਹ ਵੀ ਇਹ ਸਾਡਾ ਕੰਮ ਨਹੀਂ ਹੈਗਾ ਜਿੱਦਾਂ ਉੱਦਾਂ ਭਾਵੇਂ ਘਰੇ ਵਿਹਲੀਆਂ ਹੋਣ, ਉਹ ਬਹੁਤ ਹਲਕਤ ਮੰਨਦੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਅਮਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ?
ਨਹੀਂ, ਇਸ ਵਿਸ਼ੇ ਵਿੱਚ ਜੀ ਦੇਖੋ, ਦੋਨਾਂ ਦਾ ਸਾਥ ਹੋਣਾ ਜ਼ਰੂਰੀ ਹੈ, ਤਾਂ ਹੀ ਕੋਈ ਕੰਮ ਚੱਲਦਾ ਹੈ। ਕਿਉਂਕਿ ਇਹਨਾਂ ਦੇ, ਹਾਂਜੀ, ਬਾਕੀ ਉਹ ਇਹਨਾਂ ਦੀ ਜ਼ਿਆਦਾ ਟੇਕ ਕੇਅਰ ਉਹੀ ਕਰਦੇ ਆ, ਜਾਂ ਟਿੱਕ ਵਗੈਰਾ ਹੋ ਗਏ, ਜਾਂ ਇਹਨਾਂ ਦੇ ਏਅਰ ਸਾਫ਼ ਕਰਨੇ ਆ, ਜਾਂ ਕੁਝ ਹੋਰ ਵੀ ਹੈ।
ਮਤਲਬ ਇਕੱਲਾ ਮਰਦ ਵੀ ਨਹੀਂ ਕੁਝ ਕਰ ਸਕਦਾ।
ਇਹ ਛੋਟੀ ਮੋਟੀ ਦੇਖ ਰੇਖ ਇਹਨਾਂ ਦੀ ਮੈਂ ਕਰਦੀ ਹਾਂ, ਜਾਂ ਉਹਨਾਂ ਦੀ ਐਬਸੈਂਟ ਹੁੰਦੀ ਹੈ, ਫਿਰ ਸਾਰੀ ਕਰਨੀ ਪੈਂਦੀ ਹੈ ਜੀ।
ਠੀਕ ਹੈ ਜੀ। ਤੁਸੀਂ ਜ਼ਿਆਦਾ ਕੀ ਯੋਗਦਾਨ ਦੇ ਰਹੇ ਹੋ ਇਹਦੇ ਵਿੱਚ?
ਕਿਤੇ ਜੇ ਮੈਂ ਜੀ ਯੋਗਦਾਨ ਉਹਨਾਂ ਦਾ ਸਾਥ ਦੇ ਰਹੀ ਹਾਂ ਵੀ ਹਾਂ, ਜੋ ਤੁਹਾਡੀ ਖੁਸ਼ੀ ਆ, ਉਹ ਠੀਕ ਆ, ਉਹ ਖੁਸ਼ੀ ਨਾਲ ਕਰ ਰਹੇ ਨੇ।
ਬਰਾਬਰ ਹੈ। ਠੀਕ ਹੈ
ਉਹਨਾਂ ਦੇ ਮਨ ਦੀ ਇੱਕ ਖੁਸ਼ੀ ਆ, ਉਹ ਇੱਕ ਆਰਟਿਸਟ ਨੇ ਕੈਨਵਸ ਪੇਂਟਿੰਗ ਦੇ, ਤੇ ਉਹ ਆਰਟ ਕਰਕੇ ਉਹਨਾਂ ਨੂੰ ਕੁਦਰਤੀ ਚੀਜ਼ਾਂ ਨਾਲ ਬਹੁਤ ਪਿਆਰ ਆ।
ਜੀ।
ਇਸ ਕਰਕੇ ਉਹ ਇਹਨਾਂ ਨੂੰ ਬਿਲਕੁਲ ਆਪਣੇ ਬੱਚਿਆਂ ਵਾਂਗ ਨਾਲ ਸਵਾਉਂਦੇ ਨੇ, ਨਾਲ ਮੈਂ ਜੋ ਆਪ ਖਾਣਾ ਇਹਨਾਂ ਨੂੰ ਖਵਾਉਂਦੇ ਨੇ ਪਹਿਲਾਂ।
ਠੀਕ ਹੈ।
ਕੋਈ ਇਹਨਾਂ ਨੂੰ ਫਰਕ ਨਹੀਂ ਸਮਝਦੇ ਵੀ ਇਹ ਇੱਕ Dog ਦੀ ਤਰ੍ਹਾਂ ਨਹੀਂ ਉਹ ਪਾਲਦੇ।
ਨਹੀਂ, ਬਹੁਤੇ ਮੰਨ ਲਓ ਇਦਾਂ ਫੀਮੇਲ ਜੋ ਕਹਿੰਦੇ ਵੀ ਘਰ ਦੇ ਵਿੱਚ ਯਾਰ ਕੀ ਜਾਂ ਇਹ ਚੌਂ ਚੌਂ ਬਹੁਤ ਕਰਦੇ ਆ, ਛੋਟੀ ਬਰੀਡ ਬੋਲਦੀ ਜਿੱਦਾਂ ਆਵਾਜ਼ ਬਹੁਤ ਆਉਂਦੀ ਹੁੰਦੀ ਹੈ ਨਾ, ਤਿੱਖੀ ਤਿੱਖੀ ਆਵਾਜ਼ ਹੁੰਦੀ ਹੈ।
ਨਹੀਂ ਨਹੀਂ, ਇਹ ਨਹੀਂ ਕਰਦੇ ਜੀ, ਉਹ ਕਰਦੇ ਨੇ ਪਮੇਰੀਅਨ ਜ਼ਿਆਦਾ ਕਰਦੇ ਨੇ।
ਇਹ ਨਹੀਂ ਕਰਦੇ ਜੀ।
ਕਲਚਰ ਪੋਮ ਤੇ ਟੋਏ ਪੋਮ ਨਹੀਂ ਸ਼ੋਰ ਨਹੀਂ ਪਾਉਂਦੇ, ਪਰ ਸਾਡੇ ਤਾਂ ਨਹੀਂ ਪਾਉਂਦੇ ਜੀ।
ਠੀਕ ਹੈ।
ਅਸੀਂ ਇਹਨਾਂ ਨੂੰ ਖਿਜਾਉਂਦੇ ਵੀ ਨਹੀਂ, ਅਸੀਂ ਬੜਾ ਓਪਨਲੀ ਰੱਖਿਆ ਹੁੰਦਾ ਇਹਨਾਂ ਨੂੰ ਪਿਆਰ ਨਾਲ।
ਘਰ ਦੇ ਵਿੱਚ ਕਿੱਦਾਂ ਰੱਖੇ ਹੁੰਦੇ ਜੀ, ਪਿੰਜਰੇ 'ਚ ਬੰਦ ਕਰਕੇ ਜਾਂ ਖੁੱਲੀ ਫਿਰੀ ਜਾਂਦੇ ਆ?
ਅਸੀਂ ਨਹੀਂ, ਖੁੱਲ੍ਹੇ ਹੀ ਰਹਿੰਦੇ ਆ ਜੀ।
ਓਪਨ ਹੀ, ਜਿੱਧਰ ਮਰਜ਼ੀ ਫਿਰੀ ਜਾਣ, ਕੋਈ ਦਿੱਕਤ ਨਹੀਂ।
ਹਾਂਜੀ, ਹਾਂਜੀ, ਕੋਈ ਦਿੱਕਤ ਨਹੀਂ। ਬਟ ਰਾਤ ਨੂੰ ਸੌਣ ਵੇਲੇ ਜਾਂ ਇਹਨਾਂ ਦੀ ਸਫਾਈ ਵਗੈਰਾ ਕਰਨੀ ਹੁੰਦੀ ਹੈ ਪਿੰਜਰਿਆਂ ਦੀ ਜਾਂ ਜਿੱਥੇ ਵੀ ਇਹ ਰਹਿੰਦੇ ਨੇ, ਫਿਰ ਅਸੀਂ ਇਹਨਾਂ ਨੂੰ ਪਿੰਜਰਿਆਂ 'ਚ ਪਾਉਂਦੇ ਹਾਂ।
ਜਿਹੜਾ ਡਾਈਟ ਆ ਤੁਹਾਡੀ ਇਹਨਾਂ ਨੂੰ ਦੇ ਰਹੇ ਹੋ ਤੁਸੀਂ, ਦੋ ਟਾਈਮ ਦਿੰਦੇ ਹੋ ਜਾਂ ਤਿੰਨ ਟਾਈਮ ਦਿੰਦੇ ਹੋ, ਕਿੱਦਾਂ?
ਦੋ ਟਾਈਮ ਦਿੰਦੇ ਹਾਂ ਜੀ।
ਸਵੇਰੇ ਸ਼ਾਮ।
ਹਾਂਜੀ, ਬੱਚਿਆਂ ਨੂੰ ਅਸੀਂ 3-3 ਘੰਟੇ ਬਾਅਦ ਦਿੰਦੇ ਹਾਂ। ਜਿੱਦਾਂ ਇਹ ਛੋਟੇ ਨੇ, ਇਹਨਾਂ ਨੂੰ ਤਿੰਨ ਤਿੰਨ।
ਇਹਨਾਂ ਨੂੰ ਕੀ ਦੇ ਰਹੇ ਹੋ ਜੀ ਆਪਾਂ?
ਇਹਨਾਂ ਨੂੰ ਵੀ ਅਸੀਂ ਹੁਣ ਚਿਕਨ ਦਾ ਛੋਟੇ ਛੋਟੇ ਪੀਸ ਉਹਨਾਂ ਨੂੰ ਬੀਟ ਕਰਕੇ ਦੇ ਦਿੰਦੇ ਹਾਂ।
ਮਤਲਬ ਛੋਟੇ ਬੱਚੇ ਨੂੰ ਵੀ ਚਿਕਨ ਚੱਲ ਜਾਂਦਾ ਜੀ?
ਹਾਂਜੀ, ਸਵਾ ਮਹੀਨੇ ਤੋਂ ਬਾਅਦ ਦੇ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਅਤੇ ਬਾਕੀ ਇਹਨਾਂ ਦੀ ਹੋਰ ਮੈਡੀਸਨ ਵੀ ਜਿੱਦਾਂ ਆਪਣੇ ਬੱਚੇ ਦੀਆਂ ਚੱਲਦੀਆਂ ਨੇ, ਉਹ ਵੀ ਇਹਨਾਂ ਨੂੰ ਦਿੰਦੇ ਹਾਂ। ਵਿਟਾਮਿਨਸ ਸਾਰੇ ਦਿੰਦੇ ਹਾਂ ਇਹਨਾਂ ਨੂੰ। ਅਤੇ ਬਾਕੀ ਇਹਨਾਂ ਦੀ ਪੈਡਾਗਿਰੀ ਆਉਂਦੀ ਹੈ ਜਿਹੜੀ ਬੱਚਿਆਂ ਦੀ ਆਉਂਦੀ ਹੈ, ਰੋਇਲ ਕੈਨਲ ਪੱਪੀ, ਉਹ ਦੇਈਦੀ ਇਹਨਾਂ ਨੂੰ ਸਪੈਸ਼ਲ, ਰੋਇਲ ਕੈਨਲ ਪੱਪੀ ਜਿਹੜੀ ਆਉਂਦੀ ਹੈ। ਹਾਂਜੀ,
ਤੁਸੀਂ ਐਡ ਤਾਂ ਨਹੀਂ ਕਰ ਲਿਆ ਰਾਇਲ ਕਹਿੰਦੀ ਕਿ ਵਧੀਆ ਹੁੰਦੀ ਹੈ ਜੀ ਉਹ?
ਵਧੀਆ ਹੁੰਦੀ ਹੈ ਸਰ ਬੱਚੇ ਦੀ ਵੀ। ਜਿਸ ਤਰ੍ਹਾਂ ਹੁਣ ਆਪਣੇ ਬੱਚਿਆਂ ਨੂੰ ਪਹਿਲੇ 5 ਸਾਲ ਖੁਰਾਕ ਵਧੀਆ ਦੇ ਦਈਏ ਤਾਂ ਉਹ ਵਧੀਆ ਬਣ ਜਾਂਦਾ ਵਾ। ਇਹਨਾਂ ਨੂੰ ਵੀ ਜੇ 3-4 ਮਹੀਨੇ ਵਧੀਆ ਖੁਰਾਕ ਦੇ ਦਾਂਗੇ, ਸੋਲਿਡ ਬਣ ਜਾਂਦੇ ਨੇ ਇਹਨਾਂ ਦੇ ਹੱਡ।
ਠੀਕ ਹੈ ਜੀ। ਵਧੀਆ ਤਜਰਬਾ ਹੋ ਰਿਹਾ ਇਹ ਕੰਮ ਦੇ ਵਿੱਚ।
ਹਾਂਜੀ ਹਾਂਜੀ ਸਰ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਜੀ ਆਪਾਂ?
ਇਹ ਸਾਨੂੰ ਹੋ ਗਏ 5 ਸਾਲ ਹੋ ਗਏ ਸਰ।
5 ਸਾਲ ਹੋ ਗਏ।
ਹਾਂਜੀ।
ਰੈਗੂਲਰ ਹੀ ਤੁਸੀਂ ਇਹ ਕੰਮ ਕਰ ਰਹੇ ਹੋ?
ਹਾਂਜੀ, ਕਰ ਰਹੇ ਆ ਸਰ।
ਤੁਸੀਂ ਜਿਹੜੇ ਚਾਰ ਫੀਮੇਲ ਆ, 5 ਸਾਲ ਤੋਂ ਹੀ ਰੱਖੀਆਂ ਨੇ?
ਹਾਂਜੀ ਸਰ।
ਇਕੱਠੀ ਲੈ ਕੇ ਆਏ ਸੀਗੇ ਕਿ ਇੱਕ ਕਰਕੇ ਲੈ ਕੇ ਆਏ?
ਨਹੀਂ, ਇੱਕ ਇੱਕ ਦੋ ਦੋ ਕਰਕੇ ਲਿਆਂਦੀਆਂ ਨੇ। ਹਾਂਜੀ, ਪਹਿਲਾਂ ਐਵੇਂ ਸ਼ੌਂਕੀਆਂ ਹੀ ਰੱਖੀਆਂ ਸੀਗੀਆਂ, ਫਿਰ ਸਭ ਕਹਿੰਦੇ ਵੀ ਇਹਨਾਂ ਨੂੰ ਪੱਪ ਲੈਣੇ ਵੀ ਜ਼ਰੂਰੀ ਹੁੰਦੇ ਆ।
ਚਲੋ ਹੌਲੀ ਹੌਲੀ ਕੰਮ ਵਧਾ ਲਿਆ
ਫਿਰ ਪੱਪ ਲੈ ਕੇ ਇੰਨੇ ਆਪਣੇ ਕੋਲ ਵੀ ਨਹੀਂ ਆਪਾਂ ਰੱਖ ਸਕਦੇ ਨਾ, ਫਿਰ ਦੇਣ ਲੱਗਿਆਂ ਦੁੱਖ ਤਾਂ ਬਹੁਤ ਲੱਗਦਾ, ਪਰ ਦੇਣੇ ਤਾਂ ਪੈਣੇ ਹੀ ਨੇ।
ਜੀ। ਠੀਕ ਹੈ ਜੀ।
ਹਾਂਜੀ।
ਤੇ ਫਿਊਚਰ ਪਲਾਨ ਕੀ ਹੈ ਜੀ ਇਸ ਕੰਮ ਦੇ ਵਿੱਚ?
ਫਿਊਚਰ ਪਲਾਨ ਵਧੀਆ ਹੈ ਸਰ, ਥੋੜ੍ਹਾ ਬਹੁਤਾ ਕਰਦੇ ਰਵਾਂਗੇ ਸ਼ੌਂਕ।
ਇਹ ਹੋਰ ਵੀ ਵਧਾਉਂਗੇ?
ਨਹੀਂ, ਸ਼ੌਂਕੀਆ ਹੀ ਕਰਾਂਗੇ ਸਰ।
ਠੀਕ ਹੈ ਜੀ।
ਹਾਂਜੀ, ਸ਼ੌਂਕੀਆ ਹੀ ਕਰਾਂਗੇ।
ਤੇ ਅੱਗੇ ਬੱਚਿਆਂ ਨੂੰ ਵੀ ਕਰੇਜ ਹੈਗਾ ਕਿ ਆਪਣੇ ਤੱਕ ਹੀ ਇਹ ਕੰਮ ਜੀ?
ਬਾਕੀ ਨਹੀਂ, ਬੱਚਿਆਂ ਨੂੰ ਨਹੀਂ ਇੰਨਾ ਹੈਗਾ ਕਿਉਂਕਿ ਬੱਚੇ ਆਪਣੀ ਡਿਊਟੀਆਂ 'ਚ ਹੀ ਬਿਜੀ ਨੇ।
ਅੱਛਾ, ਬੱਚੇ ਜੌਬ ਕਰਦੇ ਬੱਚੇ ਜੀ?
ਅਸੀਂ ਦੋਨੋਂ ਹੀ ਆ। ਹਾਂਜੀ, ਦੋਨੋਂ, ਬੇਟੀ ਮੈਰਿਡ ਆ ਅਤੇ ਬੇਟਾ ਜੋਬ ਕਰਦਾ ਆ ਅਤੇ ਨਾਲ ਹੀ ਆਏ ਨੇ ਮੇਰੇ, ਅਤੇ ਮਤਲਬ ਕਿ ਅਸੀਂ ਦੋਨੋਂ ਹੀ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਗੱਲਬਾਤ ਹੈ, ਰਲ ਮਿਲ ਕੇ ਨਾਲੇ ਤੁਹਾਡਾ ਟਾਈਮ ਪਾਸ ਵਧੀਆ ਹੁੰਦਾ ਹੈ।
ਹਾਂਜੀ ਸਰ। ਹਾਂਜੀ ਹਾਂਜੀ, ਚਲੋ ਨਾਲੇ ਸ਼ੌਂਕ ਹੋ ਜਾਂਦਾ।
ਕਿਸੇ ਨੇ ਬੱਚਾ ਪਰਚੇਜ ਕਰਨਾ ਹੁੰਦਾ ਤੁਹਾਡੇ ਤੋਂ, ਇਹ ਤੁਸੀਂ ਡਿਲੀਵਰੀ ਬਾਹਰ ਵੀ ਕਰਦੇ ਹੋ ਜਾਂ ਕੋਈ ਕਹੇ ਵੀ ਮੈਂ ਘਰੋਂ ਆ ਕੇ ਲੈ ਕੇ ਜਾਣਾ?
ਹਾਂਜੀ। ਹਾਂਜੀ ਸਰ। ਹਾਂਜੀ ਸਰ, ਲੈ ਕੇ ਜਾਂਦੇ ਨੇ ਸਾਡੇ ਕੋਲ ਔਨਲਾਈਨ।
ਘਰੋਂ ਵੀ ਲੈ ਜਾਂਦੇ ਆ।
ਹਾਂਜੀ, ਪਹਿਲਾਂ ਹੀ ਬੁਕਿੰਗ ਹੁੰਦੀ ਹੈ।
ਠੀਕ ਹੈ ਜੀ। ਕਿਸੇ ਨੇ ਸੰਪਰਕ ਕਰਨਾ ਹੁੰਦਾ, ਤੁਸੀਂ ਮੋਬਾਈਲ ਨੰਬਰ ਦੇ ਦਿਓ
ਹਾਂਜੀ। 9855100661।
ਤੇ ਇੱਕ ਵਾਰੀ ਰਿਪੀਟ ਕਰ ਦਿਓ
9855100661।
ਤੇ ਆਪਣੀ ਲੋਕੇਸ਼ਨ ਦੱਸ ਦਿਓ
ਇਹ ਲੁਧਿਆਣਾ ਹੈ ਜੀ, ਲੁਧਿਆਣੇ ਬੈਕ ਸਾਈਡ GNE college.
ਜੀ। ਕਿਸ ਨਾਮ ਤੇ ਬੰਦਾ ਸੰਪਰਕ ਕਰ ਸਕਦਾ ਜੀ?
ਇਹ ਮਨਮੋਹਨ ਸਿੰਘ ਜੀ ਨੇ, ਇਹ ਉਹਨਾਂ ਦਾ ਹੀ ਨੰਬਰ ਆ, ਉਹੀ ਸੰਪਰਕ ਕਰਦੇ ਨੇ ਅਤੇ ਉਹੀ ਸਾਰੀ ਗੱਲਬਾਤ ਕਰਦੇ ਨੇ।
ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਡੀਲਿੰਗ ਉਹ ਆਪ ਕਰਦੇ ਆ।
ਅੱਜ ਉਹਨਾਂ ਨੂੰ, ਹਾਂਜੀ, ਅੱਜ ਉਹਨਾਂ ਨੂੰ ਕੋਈ ਕੰਮ ਪੈ ਗਿਆ ਅਰਜੈਂਟ, ਤਾਂ ਨਹੀਂ ਉਹ ਆ ਸਕੇ।
ਚਲੋ ਤੁਸੀਂ ਬੱਚੇ ਸ਼ੋਅ ਕਰਨ ਆ ਗਏ ਇੱਥੇ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲਬਾਤ ਹੈ ਜੀ, ਰਲ ਮਿਲ ਕੇ ਕੰਮ ਕਰਨਾ ਚਾਹੀਦਾ, ਸਪੋਰਟ ਕਰਾਂਗੇ ਤਾਂ ਅੱਗੇ ਕੰਮ ਹੋਰ ਵੀ ਵਧੀਆ ਹੋ ਜਾਂਦਾ। ਲਓ ਜੀ ਬੱਚੇ ਤੁਸੀਂ ਦੇਖ ਲਓ, ਕੁਆਲਿਟੀ ਕਰ ਲਓ ਚੈੱਕ, ਇੱਕ ਵਾਰੀ ਹੋਰ ਦਿਖਾ ਦੇ ਵੀ ਸਾਰੇ ਬੱਚੇ, ਉਹ ਇਹਨਾਂ ਦਾ ਫਾਦਰ ਵੀ ਦਿਖਾ ਦੇ ਹਨਾ।
ਕਿਸੇ ਨੂੰ ਵੀ ਜ਼ਰੂਰਤ ਆ ਬਾਈ, ਆਹ ਵੀਡੀਓ ਤੋਂ ਨੰਬਰ ਜਿਹੜਾ ਤੁਹਾਨੂੰ ਦੇ ਦਿੱਤਾ ਹੈ, ਉਹ ਤੋਂ ਕਾਲ ਕਰੋ ਤੇ ਬੱਚੇ ਇਹਨਾਂ ਤੋਂ ਤੁਸੀਂ ਪਰਚੇਜ ਕਰ ਸਕਦੇ ਹੋ। ਕਰ ਲਓ ਕੁਆਲਿਟੀ ਚੈੱਕ। ਆਹ ਦੇਖੋ ਇੱਧਰ, ਆਹ ਬੱਚੇ ਸਾਰੇ ਦਿਖਾ ਦੇ ਬਈ। ਠੀਕ ਹੈ ਮੈਡਮ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ ਸਰ, thank you ਜੀ।
ਹਾਂਜੀ, ਓਕੇ ਜੀ। ਹਾਂਜੀ, ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ ਜੀ।